ਕੇਂਦਰ ਸਰਕਾਰ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ ਤੇ ਇੱਕ ਵੱਡਾ ਯੂ ਟਰਨ ਵੀ ਇਸ ਨੂੰ ਕਹਿ ਸਕਦੇ ਹੋ ਕਿ ਜੋ ਬੀਤੇ ਦਿਨ ਹੀ UPSC ਵੱਲੋਂ ਇਸ਼ਤਿਹਾਰ ਜਾਰੀ ਕੀਤਾ ਗਿਆ ਸੀ, ਉਸ ਇਸ਼ਤਿਹਾਰ ਨੂੰ ਹੁਣ ਰੋਕ ਲਿਆ ਗਿਆ ਤੇ ਰੱਦ ਕਰ ਦਿੱਤਾ ਗਿਆ ਇਸ਼ਤਿਹਾਰ ਨੂੰ। ਤੇ ਇਸ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਖੁਦ ਜਿਹੜੀ ਐਂਟਰੀ ਕੀਤੀ ਹੈ ਇਸ ਮਸਲੇ ਤੇ ਤੇ ਖੁਦ ਇਸ ਦੇ ਨਿਰਦੇਸ਼ ਜਾਰੀ ਕਰ ਦਿੱਤੇ ਨੇ ਕਿ ਇਹ ਇਸ਼ਤਿਹਾਰ ਵਾਪਸ ਲਿਆ ਜਾਵੇ। ਤਾਂ ਦੱਸ ਦਈਏ ਕਿ ਲੈਟਰਲ ਐਂਟਰੀ ਦੇ ਲਈ ਇਸ਼ਤਿਹਾਰ ਜਾਰੀ ਹੋਇਆ ਸੀ ਅਤੇ ਸਾਰੇ ਅਖਬਾਰਾਂ ਵਿੱਚ ਜਿਹੜੇ ਸਤਾਰਾਂ ਤਰੀਕ ਨੂੰ ਇਹ ਜਿਹੜੇ ਆ ਇਸ਼ਤਿਹਾਰ ਛਾਪਿਆ ਜਾਂਦਾ ਹੈ ਅਤੇ ਲੈਟਰਲ ਐਂਟਰੀ ਮੰਗੀ ਜਾਂਦੀ ਹੈ। ਤਾਂ ਇਸ ਨੂੰ ਲੈ ਕੇ ਸਿਆਸੀ ਘਮਾਸਾਨ ਆ ਜਿਹੜਾ ਪੂਰੇ ਦੇਸ਼ ਵਿੱਚ ਉੱਠਿਆ ਸੀਗਾ ਤੇ ਇਸੇ ਨੂੰ ਹੁਣ ਕਿਤੇ ਨਾ ਕਿਤੇ ਰੋਕਣ ਦੇ ਲਈ ਕੇਂਦਰ ਸਰਕਾਰ ਵੱਲੋਂ ਵੱਡਾ ਯੂ ਟਰਨ ਲਿਆ ਗਿਆ ਅਤੇ ਪ੍ਰਧਾਨ ਮੰਤਰੀ ਨੇ ਇਸ ਇਸ਼ਤਿਹਾਰ ਤੇ ਰੋਕ ਲਾਉਣ ਦੇ ਲਈ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਤਾਂ ਇੱਕ ਵਾਰ ਦੱਸ ਦਿੰਦੇ ਆ ਕਿ ਇਹ ਮਸਲਾ ਕੀ ਸੀਗਾ। ਤਾਂ UPSC ਵੱਲੋਂ ਲੈਟਰਲ ਐਂਟਰੀ ਦੇ ਲਈ ਇਸ਼ਤਿਹਾਰ ਜਾਰੀ ਕੀਤਾ ਜਾਂਦਾ ਹੈ ਅਤੇ ਇਸ਼ਤਿਹਾਰ ਨੂੰ ਲੈ ਕੇ ਜਿਹੜਾ ਦਾਅਵਾ ਠੋਕਿਆ ਜਾਂਦਾ ਹੈ ਕਿ UPSC ਵਿੱਚ ਸਿੱਧੀ ਭਰਤੀ ਹੋਏਗੀ। ਤਾਂ ਸਿੱਧੀ ਭਰਤੀ ਨੂੰ ਲੈ ਕੇ ਵੱਡਾ ਸਿਆਸੀ ਬਵਾਲ ਉੱਠਿਆ ਸੀ ਤੇ ਦੇਸ਼ ਦੇ ਸਮੂਹ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਵਿੱਚ ਵੀ ਵੱਡੀ ਹਲਚਲ ਪੈਦਾ ਹੋ ਗਈ ਸੀ ਕਿ ਜਿੱਥੇ ਅਸੀਂ ਇੰਨਾ ਇੰਨਾ ਸਮਾਂ ਪੜ੍ਹ ਕੇ ਆਈਏਐਸ, ਪੀਸੀਐਸ ਜਾਂ UPSC ਦਾ ਪੇਪਰ ਹੈ ਜਿਹੜਾ ਉਹ ਕਲੀਅਰ ਕਰਦੇ ਆ, ਤਾਂ ਉਧਰ ਜਿਹੜਾ ਇਹ ਸਿੱਧੀ ਭਰਤੀ ਦਾ ਨਵਾਂ ਜਿਹੜਾ ਪੈਂਤਰਾ ਖੇਡਿਆ ਜਾ ਰਿਹਾ, ਆਖਰਕਾਰ ਇਸ ਦਾ ਕੀ ਮਤਲਬ ਹੈ? ਤਾਂ ਇਸ ਨੂੰ ਲੈ ਕੇ ਸਿਆਸੀ ਹਲਚਲ ਹੈ ਜਿਹੜੀ ਸ਼ੁਰੂ ਹੋਈ ਸੀ। ਪਰ ਉਧਰ ਜਿੱਥੇ ਇਸ ਦਾ ਵਿਰੋਧੀ ਧਿਰ ਨੇ ਜਿਹੜਾ ਵਿਰੋਧ ਕੀਤਾ, ਤਾਂ ਉਧਰ ਐਨਡੀਏ ਸਰਕਾਰ 'ਚ ਵੱਡਾ ਰੋਲ ਅਦਾ ਕਰ ਰਹੇ ਚਿਰਾਗ ਪਾਸਵਾਨ ਨੇ ਵੀ ਇਸ ਆਦੇਸ਼ ਦੇ ਇਸ ਇਸ਼ਤਿਹਾਰ ਦਾ ਜਿਹੜਾ ਵਿਰੋਧ ਕੀਤਾ ਸੀ। ਵਿਰੋਧ ਕਰਦਿਆਂ ਉਹਨਾਂ ਨੇ ਇਹ ਕਿਹਾ ਸੀਗਾ ਕਿ ਇਸ ਵਿੱਚ ਰਿਜ਼ਰਵੇਸ਼ਨ ਦੇ ਲਈ ਕਿੰਨੀਆਂ ਸੀਟਾਂ ਹੋਣਗੀਆਂ। ਤਾਂ ਇੱਥੇ ਆ ਕੇ ਕੇਂਦਰ ਸਰਕਾਰ ਕਿਤੇ ਨਾ ਕਿਤੇ ਫਸਦੀ ਹੋਈ ਨਜ਼ਰ ਆਈ ਸੀ ਤੇ ਸਵਾਲੀਆ ਚਿੰਨ੍ਹ ਲੱਗ ਰਹੇ ਸੀ ਕੇਂਦਰ ਸਰਕਾਰ ਤੇ ਕਿ ਆਖਰਕਾਰ ਇੱਕ ਪਾਸੇ ਉਹ ਅਧਿਕਾਰੀ ਨੇ ਜਿਹੜੇ ਕਿ ਕਈ ਕਈ ਮਹੀਨੇ, ਕਈ ਕਈ ਸਾਲ ਜਿਹੜੇ ਆ UPSC ਦੀ ਤਿਆਰੀ ਕਰਕੇ ਪੇਪਰ ਪਾਸ ਕਰਕੇ ਜਿਹੜੇ ਆ ਭਰਤੀ ਹੋਏ ਹੋਏ ਆ, ਤਾਂ ਉਧਰ ਲੈਟਰਲ ਐਂਟਰੀ ਦੇ ਤਹਿਤ ਜਿਹੜੀ ਆ ਹੁਣ ਸਿੱਧੀ ਭਰਤੀ ਕੀਤੀ ਜਾ ਰਹੀ ਆ। ਇਸ ਦੇ ਚੱਲਦਿਆਂ ਪ੍ਰਸ਼ਾਸਨਿਕ ਤੌਰ ਤੇ ਵੱਡੀ ਹਲਚਲ ਆ ਪੂਰੇ ਦੇਸ਼ ਵਿੱਚ ਜਿਹੜੀ ਆ ਮੱਚੀ ਹੋਈ ਸੀ ਤੇ ਇੱਕ ਦੂਜੇ ਨੂੰ ਫੋਨ ਦੀਆਂ ਘੰਟੀਆਂ ਖੜਕ ਰਹੀਆਂ ਸੀ ਕਿ ਕੇਂਦਰ ਸਰਕਾਰ ਆਖਰਕਾਰ ਕਰਨ ਕੀ ਜਾ ਰਹੀ ਹੈ। ਇਸੇ ਦੇ ਚੱਲਦਿਆਂ ਹੁਣ ਇਸ ਜਿਹੜਾ ਇਸ਼ਤਿਹਾਰ ਆ ਉਸ ਤੇ ਰੋਕ ਲਗਾ ਦਿੱਤੀ ਗਈ ਹੈ। ਸਤਾਰਾਂ ਤਰੀਕ ਨੂੰ ਯੂਨੀਅਨ ਗਵਰਨਮੈਂਟ ਨੇ ਅਖਬਾਰਾਂ ਵਿੱਚ ਇੱਕ ਇਸ਼ਤਿਹਾਰ ਜਾਰੀ ਕੀਤਾ ਸੀ ਕਿ ਸੈਕਟਰੀ ਲੈਵਲ ਅਤੇ ਜੁਆਇੰਟ ਸੈਕਟਰੀ ਲੈਵਲ ਦੇ ਜਿਹੜੇ ਅਫਸਰ ਹੁੰਦੇ ਨੇ ਉਹਨਾਂ ਲਈ ਲੈਟਰਲ ਐਂਟਰੀ ਮੰਗੀ ਗਈ।
ਕਿ ਕੋਈ ਵੀ ਆ ਕੇ ਇੰਟਰਵਿਊ ਦੇ ਸਕਦਾ ਹੈ, ਜੇਕਰ ਇੰਟਰਵਿਊ ਵਿੱਚ ਸਿਲੈਕਟ ਹੋ ਜਾਂਦਾ ਹੈ ਤਾਂ ਉਸ ਨੂੰ ਸਰਕਾਰ ਜੁਆਇਨ ਕਰਵਾ ਲਵੇਗੀ। ਤਾਂ ਅੱਗੇ ਲੈਟਰਲ ਐਂਟਰੀ ਦਾ ਜਿਹੜਾ ਇਹ ਇਸ਼ਤਿਹਾਰ ਸੀਗਾ, ਇਸ ਤੇ ਸਿਆਸੀ ਘਮਾਸਾਨ ਛਿੜ ਗਿਆ ਤੇ ਜਿੱਥੇ ਇਸ ਦਾ ਦੇਖਿਆ ਗਿਆ ਕਿ ਵਿਰੋਧੀ ਧਿਰ ਨੇ ਜਿਹੜਾ ਵਿਰੋਧ ਕੀਤਾ, ਰਾਹੁਲ ਗਾਂਧੀ ਨੇ ਵਿਰੋਧ ਕੀਤਾ, ਮੱਲਿਕਾਰਜੁਨ ਖੜਗੇ ਨੇ ਵਿਰੋਧ ਕੀਤਾ, ਤਾਂ ਉਧਰ ਚਿਰਾਗ ਪਾਸਵਾਨ ਅਤੇ ਹੋਰ ਐਨਡੀਏ ਦੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੇ ਵੀ ਇਸ ਜਿਹੜਾ ਲੈਟਰਲ ਐਂਟਰੀ ਦਾ ਵਿਰੋਧ ਕੀਤਾ ਸੀ। ਤਾਂ ਇਸ ਨੂੰ ਲੈ ਕੇ ਸਿਆਸੀ ਘਮਾਸਾਨ ਮੱਚਣ ਤੇ ਵੱਡਾ ਯੂ ਟਰਨ ਕਹਿ ਸਕਦੇ ਹੋ ਕਿ ਕੇਂਦਰ ਸਰਕਾਰ ਨੇ ਲਿਆ। ਖਾਸ ਕਰਕੇ ਜੇਕਰ ਪੀਐਮ ਮੋਦੀ ਦੀ ਗੱਲ ਕਰੀਏ ਤਾਂ ਪੀਐਮ ਮੋਦੀ ਕਿਤੇ ਨਾ ਕਿਤੇ ਦੂਜਾ ਅਜਿਹਾ ਫੈਸਲਾ ਉਹਨਾਂ ਦਾ ਦਿਖਾਈ ਦੇ ਰਿਹਾ ਜਿਸ ਵਿੱਚ ਉਹਨਾਂ ਨੇ ਖੁਦ ਨਿਰਦੇਸ਼ ਜਾਰੀ ਕੀਤੇ ਨੇ ਕਿ ਇਸ ਫੈਸਲੇ ਨੂੰ ਰੱਦ ਕੀਤਾ ਜਾਵੇ। ਇੱਕ ਫੈਸਲਾ ਉਹ ਸੀ ਜੋ ਖੇਤੀ ਕਾਨੂੰਨ ਲਿਆਂਦੇ ਗਏ ਸੀ ਤੇ ਇੱਕ ਫੈਸਲਾ ਇਹ ਹੈ ਜਿਸ ਨੂੰ ਖੁਦ ਪੀਐਮ ਮੋਦੀ ਨੇ ਆਪ ਰੱਦ ਕਰਨ ਦੇ ਨਿਰਦੇਸ਼ ਜਾਰੀ ਕੀਤੇ ਨੇ। ਲੈਟਰਲ ਐਂਟਰੀ ਦਾ ਮਤਲਬ ਹੈ ਕਿ ਕੋਈ ਵੀ ਉਹ ਪਰਸਨ ਜਿਸ ਨੇ ਆਈਏਐਸ ਤੇ UPSC ਨਹੀਂ ਕੀਤੀ ਪਰ ਉਸਦੇ ਕੋਲ ਕਿਸੇ ਫੀਲਡ ਦਾ ਚੰਗਾ ਗਿਆਨ ਹੈ, ਤਾਂ ਸਰਕਾਰ ਉਸ ਦੀ ਇੰਟਰਵਿਊ ਲੈ ਕੇ ਉਸ ਪਰਸਨ ਨੂੰ ਸਰਕਾਰੀ ਹਾਇਰ ਕਰੇਗੀ, ਯਾਨੀ ਕਿ ਉਸ ਨੂੰ ਸਰਕਾਰੀ ਤੌਰ ਤੇ ਕੁਝ ਜਿਹੜਾ ਪੈਸਾ ਦੇ ਕੇ, ਕੁਝ ਜਿਹੜੀ ਸੈਲਰੀ ਦੇ ਕੇ ਉਸ ਨੂੰ ਨੌਕਰੀ ਦਿੱਤੀ ਜਾਏਗੀ। ਤਾਂ ਇਸ ਲੈਟਰਲ ਐਂਟਰੀ ਦਾ ਵਿਰੋਧੀ ਧਿਰ ਨੇ ਤਾਂ ਵਿਰੋਧ ਕੀਤਾ ਹੀ, ਉਧਰ ਐਨਡੀਏ ਸਰਕਾਰ 'ਚ ਵੱਡਾ ਰੋਲ ਅਦਾ ਕਰ ਰਹੇ ਚਿਰਾਗ ਪਾਸਵਾਨ ਨੇ ਵੀ ਵੱਡਾ ਵਿਰੋਧ ਕੀਤਾ। ਤਾਂ ਉਹਨਾਂ ਨੇ ਵਿਰੋਧ ਤਾਂ ਕੀਤਾ, ਉਹਨਾਂ ਨੇ ਮੰਗ ਵੀ ਕੀਤੀ ਕਿ ਜੇਕਰ ਇਹ ਲੈਟਰਲ ਐਂਟਰੀ ਮੰਗੀ ਗਈ ਹੈ ਤਾਂ ਇਸ ਵਿੱਚ ਰਿਜ਼ਰਵੇਸ਼ਨ ਦੇ ਤਹਿਤ ਕਿੰਨੀਆਂ ਸੀਟਾਂ ਹੋਣਗੀਆਂ। ਤਾਂ ਇਸ ਤੇ ਕਸੂਤੀ ਘਿਰਦੀ ਹੋਈ ਨਜ਼ਰ ਆ ਰਹੀ ਸੀ ਕੇਂਦਰ ਸਰਕਾਰ। ਤਾਂ ਹੁਣ ਇਸ ਨੂੰ ਯੂ ਟਰਨ ਲੈਂਦਿਆਂ ਕੇਂਦਰ ਸਰਕਾਰ ਨੇ ਜਿਹੜਾ ਇਸ਼ਤਿਹਾਰ ਨੂੰ ਰੱਦ ਕਰਨ ਦਾ ਫੈਸਲਾ ਲਿਆ। ਤਾਂ UPSC ਵੱਲੋਂ ਜਿਹੜਾ ਬੀਤੇ ਦਿਨ ਹੀ ਜਿਹੜਾ ਇੱਕ ਇਸ਼ਤਿਹਾਰ ਜਾਰੀ ਕੀਤਾ ਗਿਆ ਸੀ, ਉਸ ਨੂੰ ਰੱਦ ਕਰਨ ਦੇ ਲਈ ਜਿਹੜਾ ਜਤਿੰਦਰ ਜੋ ਕਿ ਕੇਂਦਰੀ ਮੰਤਰੀ ਨੇ ਜਤਿੰਦਰ ਸਿੰਘ, ਉਹਨਾਂ ਨੇ ਲੈਟਰ ਲਿਖ ਕੇ ਜਿਹੜੀ ਹੈ ਚਿੱਠੀ ਲਿਖ ਕੇ UPSC ਦੇ ਚੇਅਰਮੈਨ ਨੂੰ ਇਸ਼ਤਿਹਾਰ ਵਾਪਸ ਲੈਣ ਦੀ ਮੰਗ ਕੀਤੀ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਜਲਦ ਹੀ ਜਿਹੜਾ ਇਸ ਨੂੰ ਵਾਪਸ ਲਿਆ ਜਾਵੇ। ਇਸ ਵਿੱਚ ਨਿਰਦੇਸ਼ ਹੈ ਜਿਹੜੇ ਪੀਐਮ ਮੋਦੀ ਨੇ ਲਏ ਨੇ, ਦਿੱਤੇ ਨੇ, ਕਿਉਂਕਿ ਇਸ ਵਿੱਚ ਬੁਰੀ ਤਰ੍ਹਾਂ ਘਿਰਦੀ ਹੋਈ ਨਜ਼ਰ ਆ ਰਹੀ ਸੀ ਕੇਂਦਰ ਸਰਕਾਰ ਅਤੇ ਸਿੱਧਾ ਸਵਾਲੀਆ ਚਿੰਨ੍ਹ ਲੱਗ ਰਿਹਾ ਸੀ ਕਿ ਇੱਕ ਪਾਸੇ ਉਹ ਅਫਸਰ ਨੇ ਜਿਹੜੇ ਕਈ ਕਈ ਮਹੀਨੇ ਜਿਹੜੇ ਆ ਨੌਕਰੀ ਦੇ ਲਈ ਇਮਤਿਹਾਨਾਂ ਦੀ ਤਿਆਰੀ ਕਰਦੇ ਨੇ ਅਤੇ ਇਮਤਿਹਾਨ ਪਾਸ ਕਰਕੇ ਫੇਰ ਕਿਤੇ ਉਹਨਾਂ ਨੂੰ UPSC, ਆਈਪੀਐਸ ਅਤੇ ਆਈਏਐਸ ਦੇ ਜਿਹੜੇ ਰੈਂਕ ਮਿਲਦੇ ਆ, ਪਰ ਉਧਰ ਕੇਂਦਰ ਸਰਕਾਰ ਵੱਲੋਂ ਜੋ ਇਹ ਲੈਟਰਲ ਐਂਟਰੀ ਮੰਗੀ ਗਈ ਸੀ, ਇਸ ਵਿੱਚ ਸਿੱਧੀ ਭਰਤੀ ਕੀਤੀ ਜਾ ਰਹੀ ਸੀ। ਤਾਂ ਇਸ ਨੂੰ ਲੈ ਕੇ ਹੀ ਜਿਹੜਾ ਸਿਆਸੀ ਵਿਵਾਦ ਉੱਠਿਆ ਸੀਗਾ ਕਿ ਆਖਿਰਕਾਰ ਉਹ ਅਫਸਰ ਕੀ ਸੋਚਦੇ ਨੇ, ਕੀ ਜਿਹੜਾ ਆਪਣੇ ਆਪ 'ਚ ਦਿਖਾਈ ਦੇਖਣ ਦੇਖਣਗੇ, ਆਪਣੇ ਆਪ ਨੂੰ ਕਿੱਥੇ ਖੜਾ ਦੇਖਣਗੇ, ਜਿਹੜੇ ਇੰਨੇ ਇੰਨੇ ਸਮਾਂ ਜਿਹੜਾ ਕਈ ਕਈ ਮਹੀਨੇ, ਕਈ ਕਈ ਸਾਲ ਮਿਹਨਤ ਕਰਕੇ UPSC ਦਾ ਪੇਪਰ ਕਲੀਅਰ ਕਰਕੇ ਕਿਸੇ ਅਹੁਦੇ ਤੇ ਲੱਗਦੇ ਨੇ। ਪਰ ਉਧਰ ਜੋ ਲੈਟਰਲ ਐਂਟਰੀ ਮੰਗੀ ਗਈ ਸੀ, ਉਸ ਵਿੱਚ ਉਸ ਪਰਸਨ ਨੂੰ ਹਾਇਰ ਕਰਨ ਦੀ ਮੰਗ ਜਿਹੜੀ ਆ ਕੀਤੀ ਗਈ ਸੀ ਕਿ ਜਿਸ ਨੂੰ ਕਿਸੇ ਫੀਲਡ ਦਾ ਬਹੁਤ ਵੱਡਾ ਗਿਆਨ ਹੈ, ਬਹੁਤ ਵੱਡੇ ਪੱਧਰ ਤੇ ਉਸ ਵਿੱਚ ਉਸ ਖੇਤਰ ਵਿੱਚ ਉਹ ਯੋਗ ਜਾਂ ਪ੍ਰਤੀਯੋਗੀ ਹੈ ਜਿਹੜਾ ਉਹ ਵਿਚਰਿਆ, ਤਾਂ ਉਹ ਸਿੱਧਾ ਇੰਟਰਵਿਊ ਤੇ ਆ ਕੇ ਜਦੋਂ ਉਹ ਇੰਟਰਵਿਊ ਵਿੱਚ ਸਿਲੈਕਟ ਹੋਏਗਾ ਤਾਂ ਉਸ ਨੂੰ ਸਿੱਧੇ ਤੌਰ ਤੇ ਨੌਕਰੀ ਦਿੱਤੀ ਜਾਏਗੀ, ਤਾਂ ਕੁਝ ਭੱਤੇ ਆ ਜਿਹੜੇ ਉਹ ਵੀ ਮਿਲਣੇ ਸੀ। ਤਾਂ ਇੱਧਰ ਜਦੋਂ ਸਿਆਸੀ ਘਮਾਸਾਨ ਮੱਚ ਗਿਆ ਤਾਂ ਹੁਣ ਇਸ ਤੇ ਸਰਕਾਰ ਨੂੰ ਯੂ ਟਰਨ ਲੈਣਾ ਪਿਆ ਤੇ ਸਰਕਾਰ ਨੇ ਹੁਣ ਇਹ ਫੈਸਲਾ ਆਪਣਾ ਵਾਪਸ ਲਿਆ ਤੇ ਜਿਹੜਾ ਇਸ਼ਤਿਹਾਰ ਸਤਾਰਾਂ ਤਰੀਕ ਨੂੰ ਅਖਬਾਰਾਂ ਵਿੱਚ ਜਾਰੀ ਹੋਇਆ ਸੀ ਉਸ ਨੂੰ ਰੱਦ ਕਰਨ ਦੇ ਹੁਕਮ ਹੈ ਜਿਹੜੇ ਉਹ ਪੀਐਮ ਮੋਦੀ ਨੇ ਦਿੱਤੇ ਨੇ। ਗਿਆ ਤੇ ਇੱਕ ਵੱਡਾ ਯੂ ਟਰਨ ਵੀ ਇਸ ਨੂੰ ਕਹਿ ਸਕਦੇ ਹੋ ਕਿ ਜੋ ਬੀਤੇ ਦਿਨ ਹੀ UPSC ਵੱਲੋਂ ਇਸ਼ਤਿਹਾਰ ਜਾਰੀ ਕੀਤਾ ਗਿਆ ਸੀ ਉਸ ਇਸ਼ਤਿਹਾਰ ਨੂੰ ਹੁਣ ਰੋਕ ਲਿਆ ਗਿਆ ਤੇ ਰੱਦ ਕਰ ਦਿੱਤਾ ਗਿਆ ਇਸ਼ਤਿਹਾਰ ਨੂੰ। ਤੇ ਇਸ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਖੁਦ ਜਿਹੜੀ ਐਂਟਰੀ ਕੀਤੀ ਹੈ ਇਸ ਮਸਲੇ ਤੇ ਤੇ ਖੁਦ ਇਸ ਦੇ ਨਿਰਦੇਸ਼ ਜਾਰੀ ਕਰ ਦਿੱਤੇ ਨੇ ਕਿ ਇਹ ਇਸ਼ਤਿਹਾਰ ਵਾਪਸ ਲਿਆ ਜਾਵੇ। ਤਾਂ ਦੱਸ ਦਈਏ ਕਿ ਲੈਟਰਲ ਐਂਟਰੀ ਦੇ ਲਈ ਇਸ਼ਤਿਹਾਰ ਜਾਰੀ ਹੋਇਆ ਸੀ ਅਤੇ ਸਾਰੇ ਅਖਬਾਰਾਂ ਵਿੱਚ ਜਿਹੜੇ ਸਤਾਰਾਂ ਤਰੀਕ ਨੂੰ ਇਹ ਜਿਹੜੇ ਆ ਇਸ਼ਤਿਹਾਰ ਛਾਪਿਆ ਜਾਂਦਾ ਹੈ ਅਤੇ ਲੈਟਰਲ ਐਂਟਰੀ ਮੰਗੀ ਜਾਂਦੀ ਹੈ। ਤਾਂ ਇਸ ਨੂੰ ਲੈ ਕੇ ਸਿਆਸੀ ਘਮਾਸਾਨ ਆ ਜਿਹੜਾ ਪੂਰੇ ਦੇਸ਼ ਵਿੱਚ ਉੱਠਿਆ ਸੀਗਾ ਤੇ ਇਸੇ ਨੂੰ ਹੁਣ ਕਿਤੇ ਨਾ ਕਿਤੇ ਰੋਕਣ ਦੇ ਲਈ ਕੇਂਦਰ ਸਰਕਾਰ ਵੱਲੋਂ ਵੱਡਾ ਯੂ ਟਰਨ ਲਿਆ ਗਿਆ ਅਤੇ ਪ੍ਰਧਾਨ ਮੰਤਰੀ ਨੇ ਇਸ ਇਸ਼ਤਿਹਾਰ ਤੇ ਰੋਕ ਲਾਉਣ ਦੇ ਲਈ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਤਾਂ ਇੱਕ ਵਾਰ ਦੱਸ ਦਿੰਦੇ ਆ ਕਿ ਇਹ ਮਸਲਾ ਕੀ ਸੀਗਾ। ਤਾਂ UPSC ਵੱਲੋਂ ਲੈਟਰਲ ਐਂਟਰੀ ਦੇ ਲਈ ਇਸ਼ਤਿਹਾਰ ਜਾਰੀ ਕੀਤਾ ਜਾਂਦਾ ਹੈ ਅਤੇ ਇਸ਼ਤਿਹਾਰ ਨੂੰ ਲੈ ਕੇ ਜਿਹੜਾ ਦਾਅਵਾ ਠੋਕਿਆ ਜਾਂਦਾ ਹੈ ਕਿ UPSC ਵਿੱਚ ਸਿੱਧੀ ਭਰਤੀ ਹੋਏਗੀ। ਤਾਂ ਸਿੱਧੀ ਭਰਤੀ ਨੂੰ ਲੈ ਕੇ ਵੱਡਾ ਸਿਆਸੀ ਬਵਾਲ ਉੱਠਿਆ ਸੀ ਤੇ ਦੇਸ਼ ਦੇ ਸਮੂਹ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਵਿੱਚ ਵੀ ਵੱਡੀ ਹਲਚਲ ਪੈਦਾ ਹੋ ਗਈ ਸੀ ਕਿ ਜਿੱਥੇ ਅਸੀਂ ਇੰਨਾ ਇੰਨਾ ਸਮਾਂ ਪੜ੍ਹ ਕੇ ਆਈਏਐਸ, ਪੀਸੀਐਸ ਜਾਂ UPSC ਦਾ ਪੇਪਰ ਹੈ ਜਿਹੜਾ ਉਹ ਕਲੀਅਰ ਕਰਦੇ ਆ, ਤਾਂ ਉਧਰ ਜਿਹੜਾ ਇਹ ਸਿੱਧੀ ਭਰਤੀ ਦਾ ਨਵਾਂ ਜਿਹੜਾ ਪੈਂਤਰਾ ਖੇਡਿਆ ਜਾ ਰਿਹਾ, ਆਖਰਕਾਰ ਇਸ ਦਾ ਕੀ ਮਤਲਬ ਹੈ? ਤਾਂ ਇਸ ਨੂੰ ਲੈ ਕੇ ਸਿਆਸੀ ਹਲਚਲ ਹੈ ਜਿਹੜੀ ਸ਼ੁਰੂ ਹੋਈ ਸੀ। ਪਰ ਉਧਰ ਜਿੱਥੇ ਇਸ ਦਾ ਵਿਰੋਧੀ ਧਿਰ ਨੇ ਜਿਹੜਾ ਵਿਰੋਧ ਕੀਤਾ ਤਾਂ ਉਧਰ ਐਨਡੀਏ ਸਰਕਾਰ 'ਚ ਵੱਡਾ ਰੋਲ ਅਦਾ ਕਰ ਰਹੇ ਚਿਰਾਗ ਪਾਸਵਾਨ ਨੇ ਵੀ ਇਸ ਆਦੇਸ਼ ਦੇ ਇਸ ਇਸ਼ਤਿਹਾਰ ਦਾ ਜਿਹੜਾ ਵਿਰੋਧ ਕੀਤਾ ਸੀ। ਵਿਰੋਧ ਕਰਦਿਆਂ ਉਹਨਾਂ ਨੇ ਇਹ ਕਿਹਾ ਸੀਗਾ ਕਿ ਇਸ ਵਿੱਚ ਰਿਜ਼ਰਵੇਸ਼ਨ ਦੇ ਲਈ ਕਿੰਨੀਆਂ ਸੀਟਾਂ ਹੋਣਗੀਆਂ। ਤਾਂ ਇੱਥੇ ਆ ਕੇ ਕੇਂਦਰ ਸਰਕਾਰ ਕਿਤੇ ਨਾ ਕਿਤੇ ਫਸਦੀ ਹੋਈ ਨਜ਼ਰ ਆਈ ਸੀ ਤੇ ਸਵਾਲੀਆ ਚਿੰਨ੍ਹ ਲੱਗ ਰਹੇ ਸੀ ਕੇਂਦਰ ਸਰਕਾਰ ਤੇ ਕਿ ਆਖਰਕਾਰ ਇੱਕ ਪਾਸੇ ਉਹ ਅਧਿਕਾਰੀ ਨੇ ਜਿਹੜੇ ਕਿ ਕਈ ਕਈ ਮਹੀਨੇ, ਕਈ ਕਈ ਸਾਲ ਜਿਹੜੇ ਆ UPSC ਦੀ ਤਿਆਰੀ ਕਰਕੇ ਪੇਪਰ ਪਾਸ ਕਰਕੇ ਜਿਹੜੇ ਆ ਭਰਤੀ ਹੋਏ ਹੋਏ ਆ, ਤਾਂ ਉਧਰ ਲੈਟਰਲ ਐਂਟਰੀ ਦੇ ਤਹਿਤ ਜਿਹੜੀ ਆ ਹੁਣ ਸਿੱਧੀ ਭਰਤੀ ਕੀਤੀ ਜਾ ਰਹੀ ਆ। ਇਸ ਦੇ ਚੱਲਦਿਆਂ ਪ੍ਰਸ਼ਾਸਨਿਕ ਤੌਰ ਤੇ ਵੱਡੀ ਹਲਚਲ ਆ ਪੂਰੇ ਦੇਸ਼ ਵਿੱਚ ਜਿਹੜੀ ਆ ਮੱਚੀ ਹੋਈ ਸੀ ਤੇ ਇੱਕ ਦੂਜੇ ਨੂੰ ਫੋਨ ਦੀਆਂ ਘੰਟੀਆਂ ਖੜਕ ਰਹੀਆਂ ਸੀ ਕਿ ਕੇਂਦਰ ਸਰਕਾਰ ਆਖਰਕਾਰ ਕਰਨ ਕੀ ਜਾ ਰਹੀ ਹੈ। ਇਸੇ ਦੇ ਚੱਲਦਿਆਂ ਹੁਣ ਇਸ ਜਿਹੜਾ ਇਸ਼ਤਿਹਾਰ ਆ ਉਸ ਤੇ ਰੋਕ ਲਗਾ ਦਿੱਤੀ ਗਈ ਹੈ। ਸਤਾਰਾਂ ਤਰੀਕ ਨੂੰ ਯੂਨੀਅਨ ਗਵਰਨਮੈਂਟ ਨੇ ਅਖਬਾਰਾਂ ਵਿੱਚ ਇੱਕ ਇਸ਼ਤਿਹਾਰ ਜਾਰੀ ਕੀਤਾ ਸੀ ਕਿ ਸੈਕਟਰੀ ਲੈਵਲ ਅਤੇ ਜੁਆਇੰਟ ਸੈਕਟਰੀ ਲੈਵਲ ਦੇ ਜਿਹੜੇ ਅਫਸਰ ਹੁੰਦੇ ਨੇ ਉਹਨਾਂ ਲਈ ਲੈਟਰਲ ਐਂਟਰੀ ਮੰਗੀ ਗਈ ਕਿ ਕੋਈ ਵੀ ਆ ਕੇ ਇੰਟਰਵਿਊ ਦੇ ਸਕਦਾ ਹੈ, ਜੇਕਰ ਇੰਟਰਵਿਊ ਵਿੱਚ ਸਿਲੈਕਟ ਹੋ ਜਾਂਦਾ ਹੈ ਤਾਂ ਉਸ ਨੂੰ ਸਰਕਾਰ ਜੁਆਇਨ ਕਰਵਾ ਲਵੇਗੀ। ਤਾਂ ਅੱਗੇ ਲੈਟਰਲ ਐਂਟਰੀ ਦਾ ਜਿਹੜਾ ਇਹ ਇਸ਼ਤਿਹਾਰ ਸੀਗਾ ਇਸ ਤੇ ਸਿਆਸੀ ਘਮਾਸਾਨ ਛਿੜ ਗਿਆ ਤੇ ਜਿੱਥੇ ਇਸ ਦਾ ਦੇਖਿਆ ਗਿਆ ਕਿ ਵਿਰੋਧੀ ਧਿਰ ਨੇ ਜਿਹੜਾ ਵਿਰੋਧ ਕੀਤਾ, ਰਾਹੁਲ ਗਾਂਧੀ ਨੇ ਵਿਰੋਧ ਕੀਤਾ, ਮੱਲਿਕਾਰਜੁਨ ਖੜਗੇ ਨੇ ਵਿਰੋਧ ਕੀਤਾ, ਤਾਂ ਉਧਰ ਚਿਰਾਗ ਪਾਸਵਾਨ ਅਤੇ ਹੋਰ ਐਨਡੀਏ ਦੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੇ ਵੀ ਇਸ ਜਿਹੜਾ ਲੈਟਰਲ ਐਂਟਰੀ ਦਾ ਵਿਰੋਧ ਕੀਤਾ ਸੀ। ਤਾਂ ਇਸ ਨੂੰ ਲੈ ਕੇ ਸਿਆਸੀ ਘਮਾਸਾਨ ਮੱਚਣ ਤੇ ਵੱਡਾ ਯੂ ਟਰਨ ਕਹਿ ਸਕਦੇ ਹੋ ਕਿ ਕੇਂਦਰ ਸਰਕਾਰ ਨੇ ਲਿਆ। ਖਾਸ ਕਰਕੇ ਜੇਕਰ ਪੀਐਮ ਮੋਦੀ ਦੀ ਗੱਲ ਕਰੀਏ ਤਾਂ ਪੀਐਮ ਮੋਦੀ ਕਿਤੇ ਨਾ ਕਿਤੇ ਦੂਜਾ ਅਜਿਹਾ ਫੈਸਲਾ ਉਹਨਾਂ ਦਾ ਦਿਖਾਈ ਦੇ ਰਿਹਾ ਜਿਸ ਵਿੱਚ ਉਹਨਾਂ ਨੇ ਖੁਦ ਨਿਰਦੇਸ਼ ਜਾਰੀ ਕੀਤੇ ਨੇ ਕਿ ਇਸ ਫੈਸਲੇ ਨੂੰ ਰੱਦ ਕੀਤਾ ਜਾਵੇ। ਇੱਕ ਫੈਸਲਾ ਉਹ ਸੀ ਜੋ ਖੇਤੀ ਕਾਨੂੰਨ ਲਿਆਂਦੇ ਗਏ ਸੀ ਤੇ ਇੱਕ ਫੈਸਲਾ ਇਹ ਹੈ ਜਿਸ ਨੂੰ ਖੁਦ ਪੀਐਮ ਮੋਦੀ ਨੇ ਆਪ ਰੱਦ ਕਰਨ ਦੇ ਨਿਰਦੇਸ਼ ਜਾਰੀ ਕੀਤੇ ਨੇ। ਲੈਟਰਲ ਐਂਟਰੀ ਦਾ ਮਤਲਬ ਹੈ ਕਿ ਕੋਈ ਵੀ ਉਹ ਪਰਸਨ ਜਿਸ ਨੇ ਆਈਏਐਸ ਤੇ ਯੂਪੀਐਸਸੀ ਨਹੀਂ ਕੀਤੀ ਪਰ ਉਸਦੇ ਕੋਲ ਕਿਸੇ ਫੀਲਡ ਦਾ ਚੰਗਾ ਗਿਆਨ ਹੈ ਤਾਂ ਸਰਕਾਰ ਉਸ ਦੀ ਇੰਟਰਵਿਊ ਲੈ ਕੇ ਉਸ ਪਰਸਨ ਨੂੰ ਸਰਕਾਰੀ ਹਾਇਰ ਕਰੇਗੀ, ਯਾਨੀ ਕਿ ਉਸ ਨੂੰ ਸਰਕਾਰੀ ਤੌਰ ਤੇ ਕੁਝ ਜਿਹੜਾ ਪੈਸਾ ਦੇ ਕੇ, ਕੁਝ ਜਿਹੜੀ ਸੈਲਰੀ ਦੇ ਕੇ ਉਸ ਨੂੰ ਨੌਕਰੀ ਦਿੱਤੀ ਜਾਏਗੀ। ਤਾਂ ਇਸ ਲੈਟਰਲ ਐਂਟਰੀ ਦਾ ਵਿਰੋਧੀ ਧਿਰ ਨੇ ਤਾਂ ਵਿਰੋਧ ਕੀਤਾ ਹੀ, ਉਧਰ ਐਨਡੀਏ ਸਰਕਾਰ 'ਚ ਵੱਡਾ ਰੋਲ ਅਦਾ ਕਰ ਰਹੇ ਚਿਰਾਗ ਪਾਸਵਾਨ ਨੇ ਵੀ ਵੱਡਾ ਵਿਰੋਧ ਕੀਤਾ। ਤਾਂ ਉਹਨਾਂ ਨੇ ਵਿਰੋਧ ਤਾਂ ਕੀਤਾ, ਉਹਨਾਂ ਨੇ ਮੰਗ ਵੀ ਕੀਤੀ ਕਿ ਜੇਕਰ ਇਹ ਲੈਟਰਲ ਐਂਟਰੀ ਮੰਗੀ ਗਈ ਹੈ ਤਾਂ ਇਸ ਵਿੱਚ ਰਿਜ਼ਰਵੇਸ਼ਨ ਦੇ ਤਹਿਤ ਕਿੰਨੀਆਂ ਸੀਟਾਂ ਹੋਣਗੀਆਂ। ਤਾਂ ਇਸ ਤੇ ਕਸੂਤੀ ਘਿਰਦੀ ਹੋਈ ਨਜ਼ਰ ਆ ਰਹੀ ਸੀ ਕੇਂਦਰ ਸਰਕਾਰ। ਤਾਂ ਹੁਣ ਇਸ ਨੂੰ ਯੂ ਟਰਨ ਲੈਂਦਿਆਂ ਕੇਂਦਰ ਸਰਕਾਰ ਨੇ ਜਿਹੜਾ ਇਸ਼ਤਿਹਾਰ ਨੂੰ ਰੱਦ ਕਰਨ ਦਾ ਫੈਸਲਾ ਲਿਆ। ਤਾਂ ਯੂਪੀਐਸਸੀ ਵੱਲੋਂ ਜਿਹੜਾ ਬੀਤੇ ਦਿਨ ਹੀ ਜਿਹੜਾ ਇੱਕ ਇਸ਼ਤਿਹਾਰ ਜਾਰੀ ਕੀਤਾ ਗਿਆ ਸੀ ਉਸ ਨੂੰ ਰੱਦ ਕਰਨ ਦੇ ਲਈ ਜਿਹੜਾ ਜਤਿੰਦਰ ਜੋ ਕਿ ਕੇਂਦਰੀ ਮੰਤਰੀ ਨੇ ਜਤਿੰਦਰ ਸਿੰਘ, ਉਹਨਾਂ ਨੇ ਲੈਟਰ ਲਿਖ ਕੇ ਜਿਹੜੀ ਹੈ ਚਿੱਠੀ ਲਿਖ ਕੇ ਯੂਪੀਐਸਸੀ ਦੇ ਚੇਅਰਮੈਨ ਨੂੰ ਇਸ਼ਤਿਹਾਰ ਵਾਪਸ ਲੈਣ ਦੀ ਮੰਗ ਕੀਤੀ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਜਲਦ ਹੀ ਜਿਹੜਾ ਇਸ ਨੂੰ ਵਾਪਸ ਲਿਆ ਜਾਵੇ। ਇਸ ਵਿੱਚ ਨਿਰਦੇਸ਼ ਹੈ ਜਿਹੜੇ ਪੀਐਮ ਮੋਦੀ ਨੇ ਲਏ ਨੇ, ਦਿੱਤੇ ਨੇ, ਕਿਉਂਕਿ ਇਸ ਵਿੱਚ ਬੁਰੀ ਤਰ੍ਹਾਂ ਘਿਰਦੀ ਹੋਈ ਨਜ਼ਰ ਆ ਰਹੀ ਸੀ ਕੇਂਦਰ ਸਰਕਾਰ ਅਤੇ ਸਿੱਧਾ ਸਵਾਲੀਆ ਚਿੰਨ੍ਹ ਲੱਗ ਰਿਹਾ ਸੀ ਕਿ ਇੱਕ ਪਾਸੇ ਉਹ ਅਫਸਰ ਨੇ ਜਿਹੜੇ ਕਈ ਕਈ ਮਹੀਨੇ ਜਿਹੜੇ ਆ ਨੌਕਰੀ ਦੇ ਲਈ ਇਮਤਿਹਾਨਾਂ ਦੀ ਤਿਆਰੀ ਕਰਦੇ ਨੇ ਅਤੇ ਇਮਤਿਹਾਨ ਪਾਸ ਕਰਕੇ ਫੇਰ ਕਿਤੇ ਉਹਨਾਂ ਨੂੰ ਯੂਪੀਐਸਸੀ, ਆਈਪੀਐਸ ਅਤੇ ਆਈਏਐਸ ਦੇ ਜਿਹੜੇ ਰੈਂਕ ਮਿਲਦੇ ਆ। ਪਰ ਉਧਰ ਕੇਂਦਰ ਸਰਕਾਰ ਵੱਲੋਂ ਜੋ ਇਹ ਲੈਟਰਲ ਐਂਟਰੀ ਮੰਗੀ ਗਈ ਸੀ, ਇਸ ਵਿੱਚ ਸਿੱਧੀ ਭਰਤੀ ਕੀਤੀ ਜਾ ਰਹੀ ਸੀ, ਤਾਂ ਇਸ ਨੂੰ ਲੈ ਕੇ ਹੀ ਜਿਹੜਾ ਸਿਆਸੀ ਵਿਵਾਦ ਉੱਠਿਆ ਸੀਗਾ ਕਿ ਆਖਿਰਕਾਰ ਉਹ ਅਫਸਰ ਕੀ ਸੋਚਦੇ ਨੇ, ਕੀ ਜਿਹੜਾ ਆਪਣੇ ਆਪ 'ਚ ਦਿਖਾਈ ਦੇਖਣ ਦੇਖਣਗੇ, ਆਪਣੇ ਆਪ ਨੂੰ ਕਿੱਥੇ ਖੜਾ ਦੇਖਣਗੇ, ਜਿਹੜੇ ਇੰਨੇ ਇੰਨੇ ਸਮਾਂ ਜਿਹੜਾ ਕਈ ਕਈ ਮਹੀਨੇ, ਕਈ ਕਈ ਸਾਲ ਮਿਹਨਤ ਕਰਕੇ UPSC ਦਾ ਪੇਪਰ ਕਲੀਅਰ ਕਰਕੇ ਕਿਸੇ ਅਹੁਦੇ ਤੇ ਲੱਗਦੇ ਨੇ। ਪਰ ਉਧਰ ਜੋ ਲੈਟਰਲ ਐਂਟਰੀ ਮੰਗੀ ਗਈ ਸੀ, ਉਸ ਵਿੱਚ ਉਸ ਪਰਸਨ ਨੂੰ ਹਾਇਰ ਕਰਨ ਦੀ ਮੰਗ ਜਿਹੜੀ ਆ ਕੀਤੀ ਗਈ ਸੀ ਕਿ ਜਿਸ ਨੂੰ ਕਿਸੇ ਫੀਲਡ ਦਾ ਬਹੁਤ ਵੱਡਾ ਗਿਆਨ ਹੈ, ਬਹੁਤ ਵੱਡੇ ਪੱਧਰ ਤੇ ਉਸ ਵਿੱਚ ਉਸ ਖੇਤਰ ਵਿੱਚ ਉਹ ਯੋਗ ਜਾਂ ਪ੍ਰਤੀਯੋਗੀ ਹੈ ਜਿਹੜਾ ਉਹ ਵਿਚਰਿਆ, ਤਾਂ ਉਹ ਸਿੱਧਾ ਇੰਟਰਵਿਊ ਤੇ ਆ ਕੇ ਜਦੋਂ ਉਹ ਇੰਟਰਵਿਊ ਵਿੱਚ ਸਿਲੈਕਟ ਹੋਏਗਾ ਤਾਂ ਉਸ ਨੂੰ ਸਿੱਧੇ ਤੌਰ ਤੇ ਨੌਕਰੀ ਦਿੱਤੀ ਜਾਏਗੀ, ਤਾਂ ਕੁਝ ਭੱਤੇ ਆ ਜਿਹੜੇ ਉਹ ਵੀ ਮਿਲਣੇ ਸੀ। ਤਾਂ ਇੱਧਰ ਜਦੋਂ ਸਿਆਸੀ ਘਮਾਸਾਨ ਮੱਚ ਗਿਆ ਤਾਂ ਹੁਣ ਇਸ ਤੇ ਸਰਕਾਰ ਨੂੰ ਯੂ ਟਰਨ ਲੈਣਾ ਪਿਆ ਤੇ ਸਰਕਾਰ ਨੇ ਹੁਣ ਇਹ ਫੈਸਲਾ ਆਪਣਾ ਵਾਪਸ ਲਿਆ ਤੇ ਜਿਹੜਾ ਇਸ਼ਤਿਹਾਰ ਸਤਾਰਾਂ ਤਰੀਕ ਨੂੰ ਅਖਬਾਰਾਂ ਵਿੱਚ ਜਾਰੀ ਹੋਇਆ ਸੀ, ਉਸ ਨੂੰ ਰੱਦ ਕਰਨ ਦੇ ਹੁਕਮ ਹੈ ਜਿਹੜੇ ਉਹ ਪੀਐਮ ਮੋਦੀ ਨੇ ਦਿੱਤੇ ਨੇ। ਗਿਆ ਤੇ ਇੱਕ ਵੱਡਾ ਯੂ ਟਰਨ ਵੀ ਇਸ ਨੂੰ ਕਹਿ ਸਕਦੇ ਹੋ ਕਿ ਜੋ ਬੀਤੇ ਦਿਨ ਹੀ UPSC ਵੱਲੋਂ ਇਸ਼ਤਿਹਾਰ ਜਾਰੀ ਕੀਤਾ ਗਿਆ ਸੀ, ਉਸ ਇਸ਼ਤਿਹਾਰ ਨੂੰ ਹੁਣ ਰੋਕ ਲਿਆ ਗਿਆ ਤੇ ਰੱਦ ਕਰ ਦਿੱਤਾ ਗਿਆ ਇਸ਼ਤਿਹਾਰ ਨੂੰ। ਤੇ ਇਸ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਖੁਦ ਜਿਹੜੀ ਐਂਟਰੀ ਕੀਤੀ ਹੈ ਇਸ ਮਸਲੇ ਤੇ ਤੇ ਖੁਦ ਇਸ ਦੇ ਨਿਰਦੇਸ਼ ਜਾਰੀ ਕਰ ਦਿੱਤੇ ਨੇ ਕਿ ਇਹ ਇਸ਼ਤਿਹਾਰ ਵਾਪਸ ਲਿਆ ਜਾਵੇ। ਤਾਂ ਦੱਸ ਦਈਏ ਕਿ ਲੈਟਰਲ ਐਂਟਰੀ ਦੇ ਲਈ ਇਸ਼ਤਿਹਾਰ ਜਾਰੀ ਹੋਇਆ ਸੀ ਅਤੇ ਸਾਰੇ ਅਖਬਾਰਾਂ ਵਿੱਚ ਜਿਹੜੇ ਸਤਾਰਾਂ ਤਰੀਕ ਨੂੰ ਇਹ ਜਿਹੜੇ ਆ ਇਸ਼ਤਿਹਾਰ ਛਾਪਿਆ ਜਾਂਦਾ ਹੈ ਅਤੇ ਲੈਟਰਲ ਐਂਟਰੀ ਮੰਗੀ ਜਾਂਦੀ ਹੈ, ਤਾਂ ਇਸ ਨੂੰ ਲੈ ਕੇ ਸਿਆਸੀ ਘਮਾਸਾਨ ਆ ਜਿਹੜਾ ਪੂਰੇ ਦੇਸ਼ ਵਿੱਚ ਉੱਠਿਆ ਸੀਗਾ ਤੇ ਇਸੇ ਨੂੰ ਹੁਣ ਕਿਤੇ ਨਾ ਕਿਤੇ ਰੋਕਣ ਦੇ ਲਈ ਕੇਂਦਰ ਸਰਕਾਰ ਵੱਲੋਂ ਵੱਡਾ ਯੂ ਟਰਨ ਲਿਆ ਗਿਆ ਅਤੇ ਪ੍ਰਧਾਨ ਮੰਤਰੀ ਨੇ ਇਸ ਇਸ਼ਤਿਹਾਰ ਤੇ ਰੋਕ ਲਾਉਣ ਦੇ ਲਈ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਤਾਂ ਇੱਕ ਵਾਰ ਦੱਸ ਦਿੰਦੇ ਆ ਕਿ ਇਹ ਮਸਲਾ ਕੀ ਸੀਗਾ। ਤਾਂ UPSC ਵੱਲੋਂ ਲੈਟਰਲ ਐਂਟਰੀ ਦੇ ਲਈ ਇਸ਼ਤਿਹਾਰ ਜਾਰੀ ਕੀਤਾ ਜਾਂਦਾ ਹੈ ਅਤੇ ਇਸ਼ਤਿਹਾਰ ਨੂੰ ਲੈ ਕੇ ਜਿਹੜਾ ਦਾਅਵਾ ਠੋਕਿਆ ਜਾਂਦਾ ਹੈ ਕਿ UPSC ਵਿੱਚ ਸਿੱਧੀ ਭਰਤੀ ਹੋਏਗੀ। ਤਾਂ ਸਿੱਧੀ ਭਰਤੀ ਨੂੰ ਲੈ ਕੇ ਵੱਡਾ ਸਿਆਸੀ ਬਵਾਲ ਉੱਠਿਆ ਸੀ ਤੇ ਦੇਸ਼ ਦੇ ਸਮੂਹ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਵਿੱਚ ਵੀ ਵੱਡੀ ਹਲਚਲ ਪੈਦਾ ਹੋ ਗਈ ਸੀ ਕਿ ਜਿੱਥੇ ਅਸੀਂ ਇੰਨਾ ਇੰਨਾ ਸਮਾਂ ਪੜ੍ਹ ਕੇ ਆਈਏਐਸ, ਪੀਸੀਐਸ ਜਾਂ UPSC ਦਾ ਪੇਪਰ ਹੈ ਜਿਹੜਾ ਉਹ ਕਲੀਅਰ ਕਰਦੇ ਆ, ਤਾਂ ਉਧਰ ਜਿਹੜਾ ਇਹ ਸਿੱਧੀ ਭਰਤੀ ਦਾ ਨਵਾਂ ਜਿਹੜਾ ਪੈਂਤਰਾ ਖੇਡਿਆ ਜਾ ਰਿਹਾ, ਆਖਰਕਾਰ ਇਸ ਦਾ ਕੀ ਮਤਲਬ ਹੈ? ਤਾਂ ਇਸ ਨੂੰ ਲੈ ਕੇ ਸਿਆਸੀ ਹਲਚਲ ਹੈ ਜਿਹੜੀ ਸ਼ੁਰੂ ਹੋਈ ਸੀ। ਪਰ ਉਧਰ ਜਿੱਥੇ ਇਸ ਦਾ ਵਿਰੋਧੀ ਧਿਰ ਨੇ ਜਿਹੜਾ ਵਿਰੋਧ ਕੀਤਾ, ਤਾਂ ਉਧਰ ਐਨਡੀਏ ਸਰਕਾਰ 'ਚ ਵੱਡਾ ਰੋਲ ਅਦਾ ਕਰ ਰਹੇ ਚਿਰਾਗ ਪਾਸਵਾਨ ਨੇ ਵੀ ਇਸ ਆਦੇਸ਼ ਦੇ ਇਸ ਇਸ਼ਤਿਹਾਰ ਦਾ ਜਿਹੜਾ ਵਿਰੋਧ ਕੀਤਾ ਸੀ। ਵਿਰੋਧ ਕਰਦਿਆਂ ਉਹਨਾਂ ਨੇ ਇਹ ਕਿਹਾ ਸੀਗਾ ਕਿ ਇਸ ਵਿੱਚ ਰਿਜ਼ਰਵੇਸ਼ਨ ਦੇ ਲਈ ਕਿੰਨੀਆਂ ਸੀਟਾਂ ਹੋਣਗੀਆਂ। ਤਾਂ ਇੱਥੇ ਆ ਕੇ ਕੇਂਦਰ ਸਰਕਾਰ ਕਿਤੇ ਨਾ ਕਿਤੇ ਫਸਦੀ ਹੋਈ ਨਜ਼ਰ ਆਈ ਸੀ ਤੇ ਸਵਾਲੀਆ ਚਿੰਨ੍ਹ ਲੱਗ ਰਹੇ ਸੀ ਕੇਂਦਰ ਸਰਕਾਰ ਤੇ ਕਿ ਆਖਰਕਾਰ ਇੱਕ ਪਾਸੇ ਉਹ ਅਧਿਕਾਰੀ ਨੇ ਜਿਹੜੇ ਕਿ ਕਈ ਕਈ ਮਹੀਨੇ, ਕਈ ਕਈ ਸਾਲ ਜਿਹੜੇ ਆ UPSC ਦੀ ਤਿਆਰੀ ਕਰਕੇ, ਪੇਪਰ ਪਾਸ ਕਰਕੇ ਜਿਹੜੇ ਆ ਭਰਤੀ ਹੋਏ ਹੋਏ ਆ, ਤਾਂ ਉਧਰ ਲੈਟਰਲ ਐਂਟਰੀ ਦੇ ਤਹਿਤ ਜਿਹੜੀ ਆ ਹੁਣ ਸਿੱਧੀ ਭਰਤੀ ਕੀਤੀ ਜਾ ਰਹੀ ਆ। ਇਸ ਦੇ ਚੱਲਦਿਆਂ ਪ੍ਰਸ਼ਾਸਨਿਕ ਤੌਰ ਤੇ ਵੱਡੀ ਹਲਚਲ ਆ ਪੂਰੇ ਦੇਸ਼ ਵਿੱਚ ਜਿਹੜੀ ਆ ਮੱਚੀ ਹੋਈ ਸੀ ਤੇ ਇੱਕ ਦੂਜੇ ਨੂੰ ਫੋਨ ਦੀਆਂ ਘੰਟੀਆਂ ਖੜਕ ਰਹੀਆਂ ਸੀ ਕਿ ਕੇਂਦਰ ਸਰਕਾਰ ਆਖਰਕਾਰ ਕਰਨ ਕੀ ਜਾ ਰਹੀ ਹੈ। ਇਸੇ ਦੇ ਚੱਲਦਿਆਂ ਹੁਣ ਇਸ ਜਿਹੜਾ ਇਸ਼ਤਿਹਾਰ ਆ ਉਸ ਤੇ ਰੋਕ ਲਗਾ ਦਿੱਤੀ ਗਈ ਹੈ। ਸਤਾਰਾਂ ਤਰੀਕ ਨੂੰ ਯੂਨੀਅਨ ਗਵਰਨਮੈਂਟ ਨੇ ਅਖਬਾਰਾਂ ਵਿੱਚ ਇੱਕ ਇਸ਼ਤਿਹਾਰ ਜਾਰੀ ਕੀਤਾ ਸੀ ਕਿ ਸੈਕਟਰੀ ਲੈਵਲ ਅਤੇ ਜੁਆਇੰਟ ਸੈਕਟਰੀ ਲੈਵਲ ਦੇ ਜਿਹੜੇ ਅਫਸਰ ਹੁੰਦੇ ਨੇ ਉਹਨਾਂ ਲਈ ਲੈਟਰਲ ਐਂਟਰੀ ਮੰਗੀ ਗਈ ਕਿ ਕੋਈ ਵੀ ਆ ਕੇ ਇੰਟਰਵਿਊ ਦੇ ਸਕਦਾ ਹੈ, ਜੇਕਰ ਇੰਟਰਵਿਊ ਵਿੱਚ ਸਿਲੈਕਟ ਹੋ ਜਾਂਦਾ ਹੈ ਤਾਂ ਉਸ ਨੂੰ ਸਰਕਾਰ ਜੁਆਇਨ ਕਰਵਾ ਲਵੇਗੀ। ਤਾਂ ਅੱਗੇ ਲੈਟਰਲ ਐਂਟਰੀ ਦਾ ਜਿਹੜਾ ਇਹ ਇਸ਼ਤਿਹਾਰ ਸੀਗਾ ਇਸ ਤੇ ਸਿਆਸੀ ਘਮਾਸਾਨ ਛਿੜ ਗਿਆ ਤੇ ਜਿੱਥੇ ਇਸ ਦਾ ਦੇਖਿਆ ਗਿਆ ਕਿ ਵਿਰੋਧੀ ਧਿਰ ਨੇ ਜਿਹੜਾ ਵਿਰੋਧ ਕੀਤਾ, ਰਾਹੁਲ ਗਾਂਧੀ ਨੇ ਵਿਰੋਧ ਕੀਤਾ, ਮੱਲਿਕਾਰਜੁਨ ਖੜਗੇ ਨੇ ਵਿਰੋਧ ਕੀਤਾ, ਤਾਂ ਉਧਰ ਚਿਰਾਗ ਪਾਸਵਾਨ ਅਤੇ ਹੋਰ ਐਨਡੀਏ ਦੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੇ ਵੀ ਇਸ ਜਿਹੜਾ ਲੈਟਰਲ ਐਂਟਰੀ ਦਾ ਵਿਰੋਧ ਕੀਤਾ ਸੀ। ਤਾਂ ਇਸ ਨੂੰ ਲੈ ਕੇ ਸਿਆਸੀ ਘਮਾਸਾਨ ਮੱਚਣ ਤੇ ਵੱਡਾ ਯੂ ਟਰਨ ਕਹਿ ਸਕਦੇ ਹੋ ਕਿ ਕੇਂਦਰ ਸਰਕਾਰ ਨੇ ਲਿਆ। ਖਾਸ ਕਰਕੇ ਜੇਕਰ ਪੀਐਮ ਮੋਦੀ ਦੀ ਗੱਲ ਕਰੀਏ ਤਾਂ ਪੀਐਮ ਮੋਦੀ ਕਿਤੇ ਨਾ ਕਿਤੇ ਦੂਜਾ ਅਜਿਹਾ ਫੈਸਲਾ ਉਹਨਾਂ ਦਾ ਦਿਖਾਈ ਦੇ ਰਿਹਾ ਜਿਸ ਵਿੱਚ ਉਹਨਾਂ ਨੇ ਖੁਦ ਨਿਰਦੇਸ਼ ਜਾਰੀ ਕੀਤੇ ਨੇ ਕਿ ਇਸ ਫੈਸਲੇ ਨੂੰ ਰੱਦ ਕੀਤਾ ਜਾਵੇ। ਇੱਕ ਫੈਸਲਾ ਉਹ ਸੀ ਜੋ ਖੇਤੀ ਕਾਨੂੰਨ ਲਿਆਂਦੇ ਗਏ ਸੀ ਤੇ ਇੱਕ ਫੈਸਲਾ ਇਹ ਹੈ ਜਿਸ ਨੂੰ ਖੁਦ ਪੀਐਮ ਮੋਦੀ ਨੇ ਆਪ ਰੱਦ ਕਰਨ ਦੇ ਨਿਰਦੇਸ਼ ਜਾਰੀ ਕੀਤੇ ਨੇ। ਲੈਟਰਲ ਐਂਟਰੀ ਦਾ ਮਤਲਬ ਹੈ ਕਿ ਕੋਈ ਵੀ ਉਹ ਪਰਸਨ ਜਿਸ ਨੇ ਆਈਏਐਸ ਤੇ UPSC ਨਹੀਂ ਕੀਤੀ ਪਰ ਉਸਦੇ ਕੋਲ ਕਿਸੇ ਫੀਲਡ ਦਾ ਚੰਗਾ ਗਿਆਨ ਹੈ ਤਾਂ ਸਰਕਾਰ ਉਸ ਦੀ ਇੰਟਰਵਿਊ ਲੈ ਕੇ ਉਸ ਪਰਸਨ ਨੂੰ ਸਰਕਾਰੀ ਹਾਇਰ ਕਰੇਗੀ, ਯਾਨੀ ਕਿ ਉਸ ਨੂੰ ਸਰਕਾਰੀ ਤੌਰ ਤੇ ਕੁਝ ਜਿਹੜਾ ਪੈਸਾ ਦੇ ਕੇ, ਕੁਝ ਜਿਹੜੀ ਸੈਲਰੀ ਦੇ ਕੇ ਉਸ ਨੂੰ ਨੌਕਰੀ ਦਿੱਤੀ ਜਾਏਗੀ। ਤਾਂ ਇਸ ਲੈਟਰਲ ਐਂਟਰੀ ਦਾ ਵਿਰੋਧੀ ਧਿਰ ਨੇ ਤਾਂ ਵਿਰੋਧ ਕੀਤਾ ਹੀ, ਉਧਰ ਐਨਡੀਏ ਸਰਕਾਰ 'ਚ ਵੱਡਾ ਰੋਲ ਅਦਾ ਕਰ ਰਹੇ ਚਿਰਾਗ ਪਾਸਵਾਨ ਨੇ ਵੀ ਵੱਡਾ ਵਿਰੋਧ ਕੀਤਾ। ਤਾਂ ਉਹਨਾਂ ਨੇ ਵਿਰੋਧ ਤਾਂ ਕੀਤਾ, ਉਹਨਾਂ ਨੇ ਮੰਗ ਵੀ ਕੀਤੀ ਕਿ ਜੇਕਰ ਇਹ ਲੈਟਰਲ ਐਂਟਰੀ ਮੰਗੀ ਗਈ ਹੈ ਤਾਂ ਇਸ ਵਿੱਚ ਰਿਜ਼ਰਵੇਸ਼ਨ ਦੇ ਤਹਿਤ ਕਿੰਨੀਆਂ ਸੀਟਾਂ ਹੋਣਗੀਆਂ। ਤਾਂ ਇਸ ਤੇ ਕਸੂਤੀ ਘਿਰਦੀ ਹੋਈ ਨਜ਼ਰ ਆ ਰਹੀ ਸੀ ਕੇਂਦਰ ਸਰਕਾਰ। ਤਾਂ ਹੁਣ ਇਸ ਨੂੰ ਯੂ ਟਰਨ ਲੈਂਦਿਆਂ ਕੇਂਦਰ ਸਰਕਾਰ ਨੇ ਜਿਹੜਾ ਇਸ਼ਤਿਹਾਰ ਨੂੰ ਰੱਦ ਕਰਨ ਦਾ ਫੈਸਲਾ ਲਿਆ। ਤਾਂ UPSC ਵੱਲੋਂ ਜਿਹੜਾ ਬੀਤੇ ਦਿਨ ਹੀ ਜਿਹੜਾ ਇੱਕ ਇਸ਼ਤਿਹਾਰ ਜਾਰੀ ਕੀਤਾ ਗਿਆ ਸੀ ਉਸ ਨੂੰ ਰੱਦ ਕਰਨ ਦੇ ਲਈ ਜਿਹੜਾ ਜਤਿੰਦਰ ਜੋ ਕਿ ਕੇਂਦਰੀ ਮੰਤਰੀ ਨੇ ਜਤਿੰਦਰ ਸਿੰਘ, ਉਹਨਾਂ ਨੇ ਲੈਟਰ ਲਿਖ ਕੇ, ਜਿਹੜੀ ਹੈ ਚਿੱਠੀ ਲਿਖ ਕੇ UPSC ਦੇ ਚੇਅਰਮੈਨ ਨੂੰ ਇਸ਼ਤਿਹਾਰ ਵਾਪਸ ਲੈਣ ਦੀ ਮੰਗ ਕੀਤੀ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਜਲਦ ਹੀ ਜਿਹੜਾ ਇਸ ਨੂੰ ਵਾਪਸ ਲਿਆ ਜਾਵੇ। ਇਸ ਵਿੱਚ ਨਿਰਦੇਸ਼ ਆ ਜਿਹੜੇ ਪੀਐਮ ਮੋਦੀ ਨੇ ਲਏ ਨੇ, ਦਿੱਤੇ ਨੇ, ਕਿਉਂਕਿ ਇਸ ਵਿੱਚ ਬੁਰੀ ਤਰ੍ਹਾਂ ਘਿਰਦੀ ਹੋਈ ਨਜ਼ਰ ਆ ਰਹੀ ਸੀ ਕੇਂਦਰ ਸਰਕਾਰ ਅਤੇ ਸਿੱਧਾ ਸਵਾਲੀਆ ਚਿੰਨ੍ਹ ਲੱਗ ਰਿਹਾ ਸੀ ਕਿ ਇੱਕ ਪਾਸੇ ਉਹ ਅਫਸਰ ਨੇ ਜਿਹੜੇ ਕਈ ਕਈ ਮਹੀਨੇ ਜਿਹੜੇ ਆ ਨੌਕਰੀ ਦੇ ਲਈ ਇਮਤਿਹਾਨਾਂ ਦੀ ਤਿਆਰੀ ਕਰਦੇ ਨੇ ਅਤੇ ਇਮਤਿਹਾਨ ਪਾਸ ਕਰਕੇ ਫੇਰ ਕਿਤੇ ਉਹਨਾਂ ਨੂੰ UPSC, ਆਈਪੀਐਸ ਅਤੇ ਆਈਏਐਸ ਦੇ ਜਿਹੜੇ ਰੈਂਕ ਮਿਲਦੇ ਆ, ਪਰ ਉਧਰ ਕੇਂਦਰ ਸਰਕਾਰ ਵੱਲੋਂ ਜੋ ਇਹ ਲੈਟਰਲ ਐਂਟਰੀ ਮੰਗੀ ਗਈ ਸੀ, ਇਸ ਵਿੱਚ ਸਿੱਧੀ ਭਰਤੀ ਕੀਤੀ ਜਾ ਰਹੀ ਸੀ, ਤਾਂ ਇਸ ਨੂੰ ਲੈ ਕੇ ਹੀ ਜਿਹੜਾ ਸਿਆਸੀ ਵਿਵਾਦ ਉੱਠਿਆ ਸੀਗਾ ਕਿ ਆਖਿਰਕਾਰ ਉਹ ਅਫਸਰ ਕੀ ਸੋਚਦੇ ਨੇ, ਕੀ ਜਿਹੜਾ ਆਪਣੇ ਆਪ 'ਚ ਦਿਖਾਈ ਦੇਖਣ ਦੇਖਣਗੇ, ਆਪਣੇ ਆਪ ਨੂੰ ਕਿੱਥੇ ਖੜਾ ਦੇਖਣਗੇ, ਜਿਹੜੇ ਇੰਨੇ ਇੰਨੇ ਸਮਾਂ ਜਿਹੜਾ ਕਈ ਕਈ ਮਹੀਨੇ, ਕਈ ਕਈ ਸਾਲ ਮਿਹਨਤ ਕਰਕੇ UPSC ਦਾ ਪੇਪਰ ਕਲੀਅਰ ਕਰਕੇ ਕਿਸੇ ਅਹੁਦੇ ਤੇ ਲੱਗਦੇ ਨੇ। ਪਰ ਉਧਰ ਜੋ ਲੈਟਰਲ ਐਂਟਰੀ ਮੰਗੀ ਗਈ ਸੀ, ਉਸ ਵਿੱਚ ਉਸ ਪਰਸਨ ਨੂੰ ਹਾਇਰ ਕਰਨ ਦੀ ਮੰਗ ਜਿਹੜੀ ਆ ਕੀਤੀ ਗਈ ਸੀ ਕਿ ਜਿਸ ਨੂੰ ਕਿਸੇ ਫੀਲਡ ਦਾ ਬਹੁਤ ਵੱਡਾ ਗਿਆਨ ਹੈ, ਬਹੁਤ ਵੱਡੇ ਪੱਧਰ ਤੇ ਉਸ ਵਿੱਚ ਉਸ ਖੇਤਰ ਵਿੱਚ ਉਹ ਯੋਗ ਜਾਂ ਪ੍ਰਤੀਯੋਗੀ ਹੈ ਜਿਹੜਾ ਉਹ ਵਿਚਰਿਆ ਹੈ, ਤਾਂ ਉਹ ਸਿੱਧਾ ਇੰਟਰਵਿਊ ਤੇ ਆ ਕੇ ਜਦੋਂ ਉਹ ਇੰਟਰਵਿਊ ਵਿੱਚ ਸਿਲੈਕਟ ਹੋਏਗਾ ਤਾਂ ਉਸ ਨੂੰ ਸਿੱਧੇ ਤੌਰ ਤੇ ਨੌਕਰੀ ਦਿੱਤੀ ਜਾਏਗੀ, ਤਾਂ ਕੁਝ ਭੱਤੇ ਆ ਜਿਹੜੇ ਉਹ ਵੀ ਮਿਲਣੇ ਸੀ। ਤਾਂ ਇੱਧਰ ਜਦੋਂ ਸਿਆਸੀ ਘਮਾਸਾਨ ਮੱਚ ਗਿਆ ਤਾਂ ਹੁਣ ਇਸ ਤੇ ਸਰਕਾਰ ਨੂੰ ਯੂ ਟਰਨ ਲੈਣਾ ਪਿਆ ਤੇ ਸਰਕਾਰ ਨੇ ਹੁਣ ਇਹ ਫੈਸਲਾ ਆਪਣਾ ਵਾਪਸ ਲਿਆ ਤੇ ਜਿਹੜਾ ਇਸ਼ਤਿਹਾਰ ਸਤਾਰਾਂ ਤਰੀਕ ਨੂੰ ਅਖਬਾਰਾਂ ਵਿੱਚ ਜਾਰੀ ਹੋਇਆ ਸੀ, ਉਸ ਨੂੰ ਰੱਦ ਕਰਨ ਦੇ ਹੁਕਮ ਹੈ ਜਿਹੜੇ ਉਹ ਪੀਐਮ ਮੋਦੀ ਨੇ ਦਿੱਤੇ ਨੇ। ਗਿਆ ਤੇ ਇੱਕ ਵੱਡਾ ਯੂ ਟਰਨ ਵੀ ਇਸ ਨੂੰ ਕਹਿ ਸਕਦੇ ਹੋ ਕਿ ਜੋ ਬੀਤੇ ਦਿਨ ਹੀ UPSC ਵੱਲੋਂ ਇਸ਼ਤਿਹਾਰ ਜਾਰੀ ਕੀਤਾ ਗਿਆ ਸੀ, ਉਸ ਇਸ਼ਤਿਹਾਰ ਨੂੰ ਹੁਣ ਰੋਕ ਲਿਆ ਗਿਆ ਤੇ ਰੱਦ ਕਰ ਦਿੱਤਾ ਗਿਆ ਇਸ਼ਤਿਹਾਰ ਨੂੰ। ਤੇ ਇਸ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਖੁਦ ਜਿਹੜੀ ਐਂਟਰੀ ਕੀਤੀ ਹੈ ਇਸ ਮਸਲੇ ਤੇ ਤੇ ਖੁਦ ਇਸ ਦੇ ਨਿਰਦੇਸ਼ ਜਾਰੀ ਕਰ ਦਿੱਤੇ ਨੇ ਕਿ ਇਹ ਇਸ਼ਤਿਹਾਰ ਵਾਪਸ ਲਿਆ ਜਾਵੇ। ਤਾਂ ਦੱਸ ਦਈਏ ਕਿ